ਬਾਈ ਜੀ ਵਿਊ, ਔਸਮ ਵਿਊ, ਕਿਆ ਘੈਂਟ ਲੱਗ ਰਿਹਾ ਹਮਨੇ। ਬੱਦਲ ਦੇਖੀ ਕਿਸ ਤਰ੍ਹਾਂ ਚੱਲਦੇ ਜਾ ਰਹੇ ਹੈ। ਪ੍ਰਧਾਨ ਆਏ ਦਾ ਪਹਿਲਾਂ ਕੱਛਾ ਪਾ ਗਿਆ, ਫਿਰ ਆਈ ਇਹਨੂੰ ਸ਼ਰਮ, ਇਹ ਪੈਂਟ ਪਾ ਕੇ ਆ ਗਈ।
ਅੱਛਾ ਨਹੀਂ ਦਾ ਨਿੱਕਰ ਨਿੱਕਰ ਦੀ ਨਿੱਕਰ ਹੈ ਯੋ ਸਾਲੇ ਮੇਰੇ ਯਾਰ ਦਾ ਪਾ ਕੇ ਆਇਆ ਲੋਰ।
SAT SRI AKAL। ਇੱਕ ਨਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਇੱਕ ਬਹੁਤ ਹੀ ਸੋਹਣੀ ਸਵੇਰ ਦੇ ਨਾਲ। ਅਤੇ ਅੱਜ ਹੈਗਾ ਹੋਲੀ ਦਾ ਦਿਨ ਅਤੇ ਛੋਟੇ ਬੱਚੇ ਹੋਲੀ ਖੇਡ ਰਹੇ ਨੇ ਬਾਹਰ ਅਤੇ ਕਾਫੀ ਰੰਗੇ ਰੰਗ ਕਰਿਆ ਹੋਇਆ। ਮੈਂ ਸ਼ੋਪ 'ਤੇ ਜਾਣਾ ਸੀਗਾ ਪਰ ਸੋ ਫਿਲਹਾਲ ਮੈਂ ਉਸ ਚੀਜ਼ ਤੋਂ ਟਲ ਰਿਹਾ, ਮੈਂ ਨਹੀਂ ਜਾ ਰਿਹਾ। ਸੋ ਸਵੇਰੇ ਭਾਈ ਆ ਗਿਆ ਸੀਗਾ ਸਾਡਾ, ਜਿਹੜਾ office ਦਾ front ਲੱਗਣਾ ਹੈ ਐਲੂਮੀਨੀਅਮ ਦਾ, ਉਹਦਾ ਸਮਾਨ ਲੈ ਕੇ ਆ ਗਿਆ ਸੀਗਾ। ਤੋ ਸਮਾਨ ਉਹ ਛੱਡ ਗਿਆ, ਤੋ ਮੈਂ ਉਹ ਸਮਾਨ ਉਤਰਾ ਲਿਆ ਸੀਗਾ। ਅਤੇ ਹੁਣ ਕੱਲ੍ਹ ਦੀ ਡੇਟ 'ਚ ਬੰਦਾ ਸਾਡੇ ਕੋਲ ਆਏਗਾ ਅਤੇ ਉਹ front ਲਾ ਕੇ ਜਾਏਗਾ। ਅੱਜ ਦੀ ਪਲਾਨਿੰਗ ਸੀਗੀ ਰਾਜਪੁਰਾ ਜਾਣ ਦੀ, ਪਰ ਧਿਆਨ 'ਚ ਨਹੀਂ ਸੀਗਾ ਕਿ ਅੱਜ ਹੋਲੀ ਹੈ। ਸੋ ਅਸੀਂ ਉੱਧਰ ਤੋਂ ਵੀ ਟਾਲਾ ਵੱਟ ਗਏ, ਕਿਉਂਕਿ ਕੋਈ ਪਤਾ ਨਹੀਂ ਲੱਗਦਾ ਕਿਸੇ ਦੇ ਮਨ ਦਾ ਕਿ ਕਦ ਰੰਗ ਗੇਰਦੇ ਹੈ ਨਾ। ਤੋ ਡਰਿੰਕ ਵੀ ਕੀਤੀ ਹੁੰਦੀ ਹੈ ਕਈਆਂ ਦੀ, ਜੋ ਕਿ ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਕਿਸੇ ਤੋਂ, ਉਹ ਫਟਾਫਟ ਰੰਗ ਗੇਰਨ ਦੀ ਕਰਦੇ ਆ। ਸੋ ਅੱਜ ਅਸੀਂ ਫਿਲਹਾਲ ਦੀ ਘੜੀ ਤਾਂ ਘਰ ਹੀ ਹਾਂ ਅਤੇ ਅੱਜ ਕੋਈ ਕੰਮ ਕਰਨ ਨੂੰ ਦਿਲ ਵੀ ਨਹੀਂ ਕਰ ਰਿਹਾ। ਸੋ ਫਰੀ ਸੀ ਅਤੇ ਸ਼ਾਇਦ ਛੋਟੀ ਮੋਟੀ ਰਾਈਡ ਹੋ ਜੇ, ਕਿਉਂਕਿ ਟਾਈਮ ਫਰੀ ਹੈ। ਤਾਂ ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਇਹ ਫੋਟੋ ਮੈਂ ਹਜ਼ੂਰ ਸਾਹਿਬ ਤੋਂ ਲੈ ਕੇ ਆਇਆ ਸੀਗਾ ਆਪਣੀ ਸ਼ੋਪ ਵਾਸਤੇ, ਅਤੇ ਸ਼ੋਪ ਦੀ ਪੇਂਟਿੰਗ ਰੈਡੀ ਹੋ ਗਈ, ਮਤਲਬ ਕਿ ਪੇਂਟ ਜੋ ਪੇਂਟ ਕਰਨਾ ਸੀਗਾ ਉਹ ਸਾਰਾ ਕੁਛ ਰੈਡੀ ਹੈ, ਓਕੇ ਹੈ। ਅਤੇ ਬਸ ਜਦ ਮੇਰਾ front ਲੱਗ ਜਾਏਗਾ ਉਸ ਤੋਂ ਬਾਅਦ ਮੈਂ ਇਹ ਉੱਥੇ ਲਾ ਦੇਵਾਂਗਾ, ਕਿਉਂਕਿ ਵਿਦਆਊਟ front ਉੱਥੇ ਮਿੱਟੀ ਘੱਟਾ ਕਾਫੀ ਆਉਂਦਾ ਹੈ, ਇਸ ਕਰਕੇ ਲਾਉਣ ਦਾ ਫਿਲਹਾਲ ਕੋਈ ਫਾਇਦਾ ਨਹੀਂ ਹੈਗਾ। front ਲੱਗਣ ਤੋਂ ਬਾਅਦ ਮੈਂ ਇਸ ਨੂੰ ਉੱਥੇ ਲਾ ਦਾਂਗਾ। ਸੋ ਬਹੁਤ ਹੀ ਪਿਆਰੀ ਫੋਟੋ ਹੈ। ਪ੍ਰਧਾਨ ਆਏ ਦਾ ਪਹਿਲਾਂ ਕੱਛਾ ਪਾ ਗਿਆ, ਫਿਰ ਆਈ ਇਹਨੂੰ ਸ਼ਰਮ, ਇਹ ਪੈਂਟ ਪਾ ਕੇ ਆ ਗਈ।
ਅੱਛਾ ਨਹੀਂ ਦਾ ਨਿੱਕਰ ਨਿੱਕਰ ਦੀ ਨਿੱਕਰ ਹੈ ਯੋ ਸਾਲੇ ਮੇਰੇ ਯਾਰ ਦਾ ਪਾ ਕੇ ਆਇਆ ਲੋਰ ਪਾ ਕੇ ਆਇਆ ਮੈਂ।
ਇਹ ਤਾਂ ਜੋ ਮਰਜ਼ੀ ਕਹੀ ਜਾਵੇ ਤੋ ਉਸ ਟਾਈਮ ਕੈਮਰਾ ਨਹੀਂ ਆਉਣ ਤਾਂ ਨਹੀਂ ਫਿਰ ਠਾ ਠੂ ਠੀ ਥੜੀਮ ਠੋਂ।
ਕੱਛਾ ਨਹੀਂ ਹੈ ਸਾਲਾ ਮੇਰਾ। ਹਾਂ, ਨਿੱਕਰ ਦੀ ਨਿੱਕਰ। ਲੈ ਬਈ, ਆਪਣੇ office का सामान आ गया दरवाजे का। ये लेंथ लंबिया लेंथा लेके आया वो है।
ਲੰਬੀਆਂ ਆਣੇ ਉਹ ਕਰ ਦੇਗਾ ਨਾ, ਕੱਟ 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 ਪੀਸ ਕਰ ਦੇਗਾ।
कटिंग होगी इनकी तो, है ना।
ਹਾਂ ਚੱਲ ਹੀ ਆਇਆ, ਸ਼ੁਕਰ ਹੈ। ਇੱਕ ਹਫ਼ਤਾ ਹੋ ਗਿਆ ਯਾਰ, 2 ਦਿਨ phone ਨਹੀਂ ਹੋਏ, ਹਫ਼ਤਾ ਹੋ ਗਿਆ ਲਾਰੇ ਲਾਰੇ ਆ।
2 ਦਿਨ ਹੋ ਗਏ ਤਾਂ ਉਹਦਾ phone ਵੀ ਨਹੀਂ ਚੱਕਿਆ।
ਚੱਲ ਸਮਾਨ ਆਇਆ, ਅੱਜ ਤੋਂ ਕੋਈ ਖਿਲਾ ਦੇਗਾ।
ਹਾਂ ਹਾਂ, ਮੈਂ ਤੈਨੂੰ ਤਾਂ ਹੀ ਕਰਦਾ ਯਾਰ, ਜੇ ਨਾ ਆਪਣਾ ਕੰਪਲੀਟ ਹੋ ਜਾਏਗਾ ਨਾ, ਪਤਾ ਕਿਆ, ਫਿਰ ਆਪਾਂ ਆਪਣਾ ਸਮਾਨ ਰੱਖਣੇ ਜੋਗੇ ਹੋ ਜਾਏਂਗੇ। ਕਿਆ ਕਹਾ?
ਆਹੋ ਹਾਂ,
ਫਿਰ ਆਪਣਾ ਸਮਾਨ ਕੈਰੀ ਕਰਨਾ ਥੋੜ੍ਹਾ ਸੌਖਾ ਹੋ ਜਾਏਗਾ। ਸਾਰਾ ਉਤਲ ਪੁਤਲ ਹੋਇਆ ਪਿਆ ਸਾਲਾ ਸਮਾਨ ਵੀ।
ਉਤਲ ਪੁਤਲੇ ਵੀ ਨਾਲੇ ਹੋਰ ਹੈ ਵੀ ਆਪਣਾ
ਸਿਸਟਮ ਨਾਲ ਉੱਧਰ ਚੱਕ ਲੇਂਗੇ ਆਪਾਂ ਆਪਣਾ ਕੰਪਿਊਟਰ ਕੰਪਾਊਂਡਰ ਜਿਹਾ।
ਉੱਥੇ ਹੀ ਚੱਲੇਗਾ, ਉੱਥੇ ਹੀ ਸਾਰਾ ਕੁਝ ਸੈੱਟ ਕਰਕੇ ਉੱਥੇ ਆਪਾਂ ਆਪਣਾ ਟਿਕਾਣਾ ਬਣ ਜਾਏਗਾ।
ਹਾਂ ਹਾਂ, ਤਾਂ ਹੀ ਮੈਂ ਤੈਨੂੰ ਕਹਿ ਰਿਹਾ।
ਹਾਂ
ਚੱਲ ਦੇਖਾਂ ਬਾਹਰ ਜਾ ਕੇ ਯਾਰ, ਉਹ ਬੋਰਡ ਪਾ ਨਹੀਂ ਲਵਾਏ ਹੈ।
ਇਹ ਪਿਆ
ਹੈਂ?
ਅੱਛਾ, ਯੋ ਹੈ, ਠੀਕ ਹੈ ਯਾਰ, ਇਹ ਵਧੀਆ ਚੀਜ਼ ਹੈ।
ਹਾਂ।
ਠੀਕ ਹੈ, ਹੋਰ ਕਿਆ, ਹੋਰ ਰੱਖ, ਹੋਰ ਕਿਆ ਚਾਹੀਦਾ ਤੈਨੂੰ?
ਓਕੇ, ਬਸ ਹੋਰ ਕੀ ਚਾਹੀਦਾ।
ਯੋ ਕਿਆ ਪਾ ਰਿਹਾ ਰੇ, ਚਮਕਣੇ ਜੀ ਵਾਲੀ ਟੀ-ਸ਼ਰਟ।
ਉਹ ਥੋੜੀ ਤੇਰੇ ਹੀ ਕੱਛਾ ਨਹੀਂ ਪਾਇਆ, ਟੀ-ਸ਼ਰਟ ਪਾਈ ਵੀ।
ਮੇਰੇ ਯਾਰ ਕੱਚਾ ਨਹੀਂ ਆਇਆ ਨਿੱਕਰ ਦੀ, ਸਮਝ ਗਿਆ? ਮਾਰਨ ਲੱਗਿਆ ਬਕਵਾਸ ਨਾਲੇ।
ਕੱਛਾ ਤਾਂ ਕੱਛਾ
ਇਹ ਬੰਦਾ ਕਮਾਲ ਹੈ। ਗੱਲ ਕੀ ਹੈ, ਇਹ ਆਪਣੀ ਖੜੀ ਹੈ ਲਾਡੋ ਰਾਣੀ। ਯਾਰ ਰੰਗ ਉੱਥੇ ਚਮਕਿਆ ਨਹੀਂ ਹੈ,
ਕਰਨਾ ਪੈਣਾ ਥਾ।
ਹੈਨਾ? ਤੈਨੂੰ ਮੈਂ ਕਹਿ ਤਾਂ ਰਿਹਾ ਤਾ, ਤਾਂ ਇੱਕੋ ਵਾਰ ਕਰਿਆ ਉਰੇ ਹੈਂ।
ਹਾਂ, ਇੱਕ ਵਾਰ ਕਰ ਐਲਰਜੀ ਹੋ ਰਹੀ ਹੈ, ਮੌਸਮ ਚੇਂਜ।
ਲੱਗੀਆਂ ਛਿੱਕਾਂ ਕਿਸ ਚੀਜ਼ ਕੀ? ਅੱਛਾ, ਤੈਨੂੰ ਵੀ ਅਲਰਜੀ ਹੋਵਾ ਹੈ।
ਯੈਸ,
ਚੱਲ ਠੀਕ ਹੈ, ਇਨ ਪਰ ਲਵਾ ਦੇ ਯਾਰ ਬੋਰਡ ਬੂਡ ਬਾਵਾ, ਛਿੱਟਾ ਤਾਂ ਲਵਾ ਦੇ ਹੈਂ।
ਉਹ ਤਾਂ ਲਾ ਦੇਂਗੇ, ਲਾਣੇ ਕਿਆ ਹਾਲੇ ਰੁਕ ਜਾ, ਹਾਲੇ ਸਾਫ ਸਫਾਈ ਹੋਵੇਗੀ, ਉਸ ਤੋਂ ਬਾਅਦ ਲਾਵੇਂਗੇ।
ਚੱਲ ਠੀਕ ਹੈ, ਪੱਖਾ ਵੀ ਲੱਗਣਾ ਆਪਣਾ ਆਪਣਾ।
ਹਾਂ, ਮੈਂ ਕਿਹਾ ਸੈਕਿੰਡ ਕੋਟ ਕਰ ਦਿਆ ਇਸ ਵਾਰ
ਹਾਂ, ਐ ਲੱਗ ਤਾਂ ਰਿਹਾ ਯਾਰ, ਆ ਜਾਏਗਾ ਯਾਰ। ਹੈਂ, ਲੱਗ ਤਾਂ ਰਿਹਾ।
ਆ ਜਾ ਤਾਂ ਵਧੀਆ।
ਵੈਸੇ ਤਾਂ ਆਪਣਾ ਕੰਮ ਰੰਗ ਕਾ ਤਾਂ ਤਕਰੀਬਨ ਖਤਮ ਹੀ ਹੋ ਗਿਆ ਸਾਰਾ।
ਹਾਂ, ਤਾਂ ਮੈਂ ਵੈਸੇ ਇਸ ਨੂੰ ਸ਼ਾਈਨਿੰਗ ਦੇ ਰਿਹਾ, ਮੈਂ ਕਿਹਾ ਉਰੇ ਆ ਜਾ ਕਲਰ
ਆਹੋ, ਮੈਂ ਤੈਨੂੰ ਕੱਲ੍ਹ ਕਹਿ ਤਾਂ ਰਿਹਾ ਤਾ, ਇਸ ਨੂੰ ਦੋ ਕੋਟ ਹੋਰ ਕਰ ਦੇ, ਤੈਨੇ ਇੱਕ ਤਾਂ ਕਰ ਦਿਆ, ਦੋ ਵਾਰ ਇੱਕ ਹੋਰ ਕਲਰ ਕਰ ਦੇ ਇਸ ਨੂੰ।
ਮੈਂ ਸੁੱਕਣੇ ਦੀ ਵੇਟ ਕਰਦਾ ਤੇ ਸੁੱਕ ਨਹੀਂ ਰਿਹਾ ਨਾ।
ਇਹ ਸਲਾਬੀ ਹੈ ਨਾ ਉਰੇ, ਹੈ ਨਾ? ਸਲਾਬੀ ਕਰਕੇ ਵਾ ਹੋ ਰਿਹਾ ਹੈ।
ਮਤਲਬ ਇਹ ਕੰਮ ਉਹ ਵੈਸੇ ਮੇਰੇ ਹਿਸਾਬ ਨਾਲ ਓਕੇ ਹੋਣਾ ਚਾਹੀਦਾ ਇਹ,
ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ, ਆਰਾਮ ਸੇ ਹੋ ਜਾਏਗਾ। ਕਿਉਂ ਆਓ ਇੱਕ ਹੋਰ ਕਰ ਦਈਏ, ਹੋਰ ਕਿਆ।
ਜੇ ਨਹੀਂ ਹੋਇਆ ਇੱਕ ਹੋਰ ਮਾਰ ਦੇਣਾ।
ਚੱਲ
ਇੱਕ ਇੰਸੀਡੈਂਟ ਦੱਸਾਂ ਤੁਹਾਨੂੰ।
ਦੱਸ।
ਮੈਂ ਨਾ ਕਿੱਥੇ ਗਿਆ ਤਾ ਮੈਡੀਸਿਨ ਲੈਣ, ਮੈਡੀਸਿਨ ਤੋ ਰੇਟ ਬਣਿਆ 72 ਕੀ ਉਹ ਸੀਸੀ ਦੀ ਪ੍ਰਿੰਟ ਰੇਟ ਤਾਂ ਉਸਕਾ MRP 72 ਰੁਪਏ ਦਾ।
ਕਿਆ ਲੈਣਾ? ਅੱਛਾ। ਅੱਛਾ, ਮਤਲਬ ਇਹ print rate ਬੋਤਲ ਦਾ 72 ਰੁਪਏ ਦਾ। ਹਾਂ।
ਤੋ ਇਫ ਤੂੰ ਹਿਸਾਬ ਲਾ ਲੈ ਵੀ ਕਈ ਬੰਦੇ ਉਹੀ ਸੀਸੀ ਡਿਸਕਾਊਂਟ ਪਾ ਦੇ ਰਹੇ ਹੈ।
ਅੱਛਾ, ਉਹੀ ਬੋਤਲ ਮਤਲਬ ਡਿਸਕਾਊਂਟ में दे रही है।
ਹਾਂ, ਮਤਲਬ ਕਿ ਬਾਹਰ 72 ਰੁਪਏ ਵਾਲੀ ਉਹੀ 50 ਕੁ ਰੁਪਏ ਕੀ ਮਿਲ ਰਹੀ ਹੈ।
हाँ, छोटी बोतल आ।
ਹਾਂ, 50 ਰੁਪਏ ਕੀ ਮਿਲ ਰਹੀ।
हम्म
ਅਤੇ ਮੈਂ ਉਸ ਬੰਦੇ ਵਾਸਤੇ ਉਹ ਸੀਸੀ ਖਰੀਦੀ, ਤੋ ਕਿਉਂਕਿ ਉੱਥੇ ਤੇ ਲੈਣੀ ਪਵਾ, ਜੇ ਦਵਾਈ ਉੱਥੇ ਤੇ ਲਿਖਾ ਰਹੇ ਹਾਂ ਤਾਂ ਉਹ ਦਵਾਈ ਵੀ ਉੱਥੇ ਤੇ ਹੀ ਲੈਣੀ ਪਵੇਗੀ।
हम्म हम्म
ਤੋ ਉਸਨੇ ਕਿਆ ਕਰਿਆ ਜੀ, ਮੈਨੂੰ ਕਹਿ ਰਿਹਾ ਜੀ 72 ਹੋ ਗਏ।
हम्म
ਮੇਰੇ ਪਾਸ 100 ਕਾ ਤਾਂ ਮੈਨੂੰ 100 ਰੁਪਏ ਦੇ ਦੀਏ।
हम्म
ਤੋ ਮੈਂ ਉਸਨੂੰ ਕਿਹਾ, ਮੈਂ ਕਿਹਾ ਯਾਰ ਵੀ ਥਮ ਮੈਨੂੰ ਨਿਊ ਕਰੋ, 30 ਰੁਪਏ ਵਾਪਸ ਕਰ ਦਿਓ, ਵੀ 2 ਰੁਪਏ ਵੀ ਫਿਰ ਕਰ ਲੈਂਗੇ।
हम्म
ਚਲ ਵੈਸੇ ਗੱਲ ਕਰ ਰਿਹਾ ਮੈਂ ਵੀ ਜੇਕਰ ਹੋਰ ਬੰਦੇ ਡਿਸਕਾਊਂਟ ਦੇ ਰਹੇ ਹੈ ਵੀ ਉਹ 100 ਕੀ 50 ਦੇ ਰਹੇ, ਮੈਂ ਤਾਂ 70 ਦੇ ਰਿਹਾ ਨਾ।
हम्म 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 हम्म।
ਬੰਦਾ ਮੰਨਿਆ ਨਹੀਂ, ਮੈਨੂੰ ਭਾਣ ਦੇ ਰਿਹਾ।
ਅੱਛਾ।
ਤਾਂ ਮੈਂ ਕਿਆ ਕਰਿਆ, ਮੈਂ ਉਹਨੂੰ ਕਿਹਾ, ਮੈਂ ਕਿਹਾ ਅੰਕਲ ਜੀ ਭਾਣ ਚੁੱਕੋ, ਮੈਂ ਤੁਹਾਨੂੰ 2 ਰੁਪਏ ਗੂਗਲ ਪੇ ਕਰ ਰਿਹਾ।
ਹੂੰ
ਮੈਂ ਕਰਕੇ ਆਇਆ ਸੱਚੀ।
ਅੱਛਾ।
ਹਾਂ ਬਈ, ਉਹ ਬੇਸ਼ਰਮ ਹੋ ਗਿਆ ਬੰਦਾ।
ਹਾਂ, ਉਹਨਾਂ ਨੇ ਵੀ ਨਹੀਂ ਕਿਹਾ ਵੀ ਕੋਈ ਨਾ 2 ਰੁਪਏ ਛੱਡ ਦਿਆਂਗਾ, ਕੋਈ ਚੱਕਰ ਨਹੀਂ ਹੈ।
ਹਾਂ, ਤੂੰ ਇਹ ਸੋਚ ਲੈ ਦੁਨੀਆ ਕਿੱਥੇ ਬੈਠੀ ਹੈ ਹੁਣ।
ਫੁੱਦੂ ਹੈ।
ਹੈਂ, ਦੇਖ ਲੈ।
ਬੁਰਾ ਹਾਲ ਹੈ। 2 ਰੁਪਏ ਛੱਡਣ।
ਬਹੁਤ ਬਹੁਤ ਜ਼ਿਆਦਾ ਬੁਰਾ ਹਾਲ। ਗਾਇਸ ਵੀਰੇ,
ਬਿਜਲੀ ਵਾਲਾ ਮੀਟਰ ਵੀ ਲੱਗ ਗਿਆ ਹੈ। ਪਾਰਟੀ ਹੋ ਗਈ ਇੱਕ ਹੋਰ ਤੇਰੇ ਕੰਨੀ।
OBC category 850 unit ਮਾਫ।
ਅੱਛਾ।
850, ਹੋਰਾਂ ਨੂੰ 600, ਆਪਾਂ ਨੂੰ 850।
ਪੈਸੇ ਤਾਂ ਤੈਨੂੰ ਵੀ ਭਰਨੇ ਪਵੇਂਗੇ। 850 ਯੂਨਿਟ ਮਾਫ ਤੈਨੂੰ ਹੈ। ਵਾਹ ਵਾਹ ਵਾਹ।
Special scheme.
ਇਹ ਕਹਾਂ ਤੇ ਲਵਾਈ special scheme?
Solar system.
क्या बात है, जानदार। आप बहुत अच्छे हो हैं। <laughs> क्या कहा हुआ है जनी, क्या कहा हो?
Sonu Golu.
है हाय मेरा गोलू पुत्ता है।
Golu. ਇਹ ਮੈਸੇਜ ਕਰਦਾ।
क्या मैसेज यार था?
ਦੇਖਣਾ ਭੁੱਲ ਗਿਆ ਮੈਂ, ਦੇਖਣਾ ਭੁੱਲ ਗਿਆ।
हैं?
ਛੱਡ ਦੇ, ਛੱਡ ਦੇ, ਛੱਡ ਦੇ।
क्यों देखा क्यों नहीं है?
ਮੈਸੇਜ ਨਹੀਂ ਆਇਆ।
चल चलें फिर। हैं? चल चलें फिर यार, और क्या, चल चलें।
ਅੱਜ ਫੇਰ ਮੌਸਮ ਦੇ ਵਿੱਚ ਗੜਬੜ ਹੋ ਗਈ, ਅੱਜ ਫੇਰ ਬੱਦਲਵਾਈ ਹੋ ਗਈ। ਹਰ ਇਸ ਸਾਈਡ ਮੀਂਹ ਪਿਆ ਵਾ ਲੱਗ ਰਿਹਾ, ਚੰਡੀਗੜ੍ਹ ਵਾਲੀ ਸਾਈਡ। ਚੰਡੀਗੜ੍ਹ ਵਾਲੇ ਪਹਾੜ ਆਪਾਂ ਨੂੰ ਦਿਖ ਰਹੇ ਆ, ਕੈਮਰੇ ਦੇ ਵਿੱਚ ਸ਼ਾਇਦ ਨਹੀਂ ਦਿਖ ਰਹੇ ਹੋਣਗੇ, ਪਰ ਬਿਲਕੁਲ ਕਲੀਅਰ ਦਿਖ ਰਹੇ ਆ, ਸਫੈਦਿਆਂ ਕੀ ਓਟ ਕੇ ਵਿੱਚ ਹੈ। ਤੇ ਮੌਸਮ ਹੋਇਆ ਪਿਆ ਠੰਡਾ ਪੂਰਾ ਚਿਲਡ। ਤੇ ਅੱਜ ਹੋਲੀ, ਹੋਲੀ ਵਾਲੇ ਦਿਨ ਐਨ ਠੰਡਾ ਮੌਸਮ ਹੋ ਗਿਆ।
Happy Holi.
Happy happy Holi.
ਮੇਰੇ ਯਾਰ ਤੈਨੇ ਅੱਜ ਹੋਲੀ ਹੈਪੀ ਹੋਲੀ ਨਹੀਂ ਮੈਨੂੰ ਬੋਲਿਆ।
ਹਰ ਇੱਕ ਚੀਜ਼ ਹੋਰ ਹੈ।
ਹਾਂ।
ਮੌਸਮ ਦੇਖ, ਹੋਲੀ ਵਾਲੇ ਦਿਨ ਕਿੰਨਾ ਠੰਡਾ ਹੋ ਗਿਆ ਨਾ ਇੱਕਦਮ।
ਹਾਂ।
ਜੇ ਸਵੇਰ ਨੂੰ ਹੁੰਦਾ ਤਾਂ ਮੌਸਮ ਤੋਂ ਹੋਲੀ ਬਹੁਤ ਘੱਟ ਬੱਚੇ ਖੇਡਦੇ ਹੈ ਨਾ, ਮਾਂ ਬਾਪ ਰੋਕ ਦਿੰਦੇ ਹੋਣਗੇ ਹੈ ਨਾ।
ਹਾਂ, ਹਾਂ, ਸਹੀ ਬਾਤ ਹੈ।
ਬਿਜਲੀ ਕੀ ਤਾਰਾਂ ਜਾ ਰਹੀਆਂ, ਤਾਰਾਂ ਕੇ ਉੱਪਰ ਨਾ ਇੱਕ ਕਾਲੀ ਚਿੜੀ ਬੈਠੀ ਹੈ, ਇੰਨੀ ਸੋਹਣੀ ਲੱਗ ਰਹੀ ਨਾ ਬੈਠੀ, ਦੂਰ ਤੇ ਚਮਕ ਰਹੀ ਤੀ ਮੈਨੂੰ। ਔਰ ਦੇਖ ਲਓ ਕਿਆ ਸਬੱਬ ਬਣਾਇਆ ਵਾ ਇਹਨੇ ਵੀ, ਤਾਰਾਂ 'ਤੇ ਬੈਠੀ ਹੈ ਆਰਾਮ ਤੇ, ਕੋਈ ਟੈਨਸ਼ਨ ਨਹੀਂ, ਕੋਈ ਫਿਕਰ ਨਹੀਂ, ਫਾਕਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ ਕਿਸੇ ਚੀਜ਼ ਦਾ। ਓ ਸ਼ਿਟ, ਉਹ ਗਿਰ ਗਿਆ, ਗਿਰ ਗਿਆ, ਗਿਰ ਗਿਆ।
ਦੇਖ ਕੇ ਚਲਾ ਲੈ ਭੈਣ ਚੋ, ਦੇਖ ਕੇ ਨਹੀਂ ਚਲਾ ਹੁੰਦਾ ਤੇਰੇ ਪਾਸ।
ਟਾਇਰ ਹੋ ਗਿਆ ਸਲਿੱਪ।
ਨਹੀਂ, ਐਸੇ ਨਹੀਂ ਹੋਤਾ। ਔਰ ਅੱਜ ਜਾਣਾ ਆਊਟ ਸਾਈਡ ਤਾਂ ਥੋੜ੍ਹਾ ਜਿਹਾ, ਪਰ ਹੋਲੀ ਕਰਕੇ ਜਾਇਆ ਨਹੀਂ ਗਿਆ ਤੇ ਬੱਦਲਵਾਈ ਹੋ ਗਈ। ਹੁਣ ਮੈਂ ਇਹਨੂੰ ਕਹਿ ਰਿਹਾ ਤਾ ਅਮਨ ਨੂੰ, ਮੈਂ ਕਿਹਾ ਚੱਲ ਯਾਰ ਥੋੜ੍ਹਾ ਜਿਹਾ ਲੌਂਗ ਟ੍ਰਿਪ ਕੱਢਦੇ, ਪਰ ਬੱਦਲਵਾਈ ਹੋਣੇ ਕਰਕੇ ਫਿਰ ਡਰ ਵੀ ਲੱਗਦਾ ਸਾਲਾ ਕਿਤੇ ਭਿੱਜ ਗਏ ਫਿਰ ਔਖਾ ਹੋ ਜਾਏਗਾ ਰਾਹ ਕੇ ਵਿੱਚ। ਤੇ ਫਿਰ ਘਰ ਬੱਚਾ ਛੋਟਾ ਹੈ, ਉਹਨੂੰ ਸਾਂਭਣਾ ਤਾਂ ਹੀ ਰੋਟੀ ਪਕਾਈ ਜਾਏਗੀ, ਕਿਉਂਕਿ ਜਦੋਂ ਉਹਨੂੰ ਕੋਈ ਹੋਰ ਸਾਂਭੇਗਾ ਤਾਂ ਹੀ ਉਹਦੀ ਮੰਮੀ ਰੋਟੀ ਬਣਾਏਗੀ। ਸੋ ਇਸ ਕਰਕੇ ਛੋਟੀ ਜਿਹੀ ਟ੍ਰਿਪ ਰੱਖੀ ਸੀਗੀ ਵੀ ਚੱਲ ਘੁੰਮ ਕੇ ਆਈਏ ਇੱਧਰ ਨੂੰ। ਇਹ ਬਿਲਕੁਲ ਸੁਨਸਾਨ ਰਸਤੇ ਹੈ ਨਾ, ਹੈ ਅਮਨ ਬਾਈ? ਇਹ ਚੀਜ਼ਾਂ ਬਹੁਤ ਹੀ ਜ਼ਿਆਦਾ ਘੱਟ ਗਈਆਂ ਹੁਣ, ਕਿਉਂਕਿ ਆਪਣੇ ਇੱਧਰ ਇੰਡਸਟਰੀ ਨਹੀਂ ਆਈ, ਠੀਕ ਹੈ? ਆਪਣੇ ਇੰਡਸਟਰੀ ਨਾ ਹੋਣੇ ਕਰਕੇ ਇਹ ਚੀਜ਼ਾਂ ਆਪਣੇ ਵਾਸਤੇ ਸੰਭੀ ਵੀ ਆ। ਇਹ ਭਾਈ ਸਾਹਿਬ, ਜਿੱਧਰ ਇੰਡਸਟਰੀ ਆ ਗਈ ਉੱਥੇ ਫਲੈਟ ਹੀ ਫਲੈਟ, ਠੀਕ ਹੈ? ਇਹ ਚੀਜ਼ਾਂ ਹੋ ਗਈਆਂ, ਮਤਲਬ ਕਿ ਉੱਥੇ ਇੱਕ ਕਿਸਮ ਦਾ ਉਹ ਸਿਟੀ ਦੇ ਵਿੱਚ ਤਬਦੀਲ ਹੋ ਗਿਆ। ਆਪਣੇ ਇੱਧਰ ਫਿਰ ਵੀ ਬਿਲਕੁਲ ਸਹੀ ਹੈ ਫਿਲਹਾਲ ਕੀ ਘੜੀ ਨਾ। ਮੈਨੂੰ ਯਾਦ ਹੈ ਕਿਸੇ ਟਾਈਮ ਇਹਨਾਂ ਰਸਤਿਆਂ ਨੂੰ ਆਪਾਂ ਕ੍ਰੋਸ ਕਰਕੇ ਦੂਸਰੇ ਪਿੰਡ ਮੈਂ ਜਾਇਆ ਕਰਤੇ ਪੈਦਲ, ਛੋਟੇ ਹੁੰਦੇ ਆਪਣੇ ਮੰਮੀ ਨੇ ਗੱਲ। ਸੋ ਮਤਲਬ ਕਿ ਵਧੀਆ ਸੌਦਾ ਹੈ ਬਿਲਕੁਲ ਐਨ। ਇੱਕ ਚੀਜ਼ ਹੋਰ ਹੈ, ਮੈਂ ਕਿਹਾ ਇੱਕ ਗੱਲ ਹੋਰ ਹੈ, ਅੱਜ ਮੌਸਮ ਇੰਨਾ ਘੈਂਟ ਹੋ ਗਿਆ ਨਾ, ਠੰਡਾ। ਕਦੀ ਇਸ ਟਾਈਮ ਤੰਨੇ ਹਨੇਰਾ ਹੁੰਦਾ ਦੇਖਿਆ? ਦਿਨ ਖਿੜਿਆ ਵਾ ਹੋਵਾ। ਸੋ ਬੱਦਲ ਇਹੋ ਜਿਹਾ ਹੋ ਗਿਆ ਨਾ, ਚਾਰ ਚਫੇਰੇ ਚਾਰ ਚਫੇਰੇ ਹੋਇਆ ਵਾ ਇਹ ਬੱਦਲ। ਦੇਖ, ਮੀਂਹ ਚੰਡੀਗੜ੍ਹ ਵਾਲੀ ਸਾਈਡ ਤੋਂ ਮੀਂਹ ਪੈ ਰਿਹਾ, ਹਰ ਇਹ ਉਰੇ ਦੇਖ ਤੂੰ ਵੀ ਚਾਰ ਚਫੇਰੇ ਬੱਦਲ ਘੁਲ ਗਿਆ। ਜੇਕਰ ਇਸਕਾ ਵਸ ਚੱਲਿਆ ਇਹਨੇ ਮੀਂਹ ਪਾ ਦੇਣਾ, ਇਬ ਮੀਂਹ ਗਿਰ ਸਕਾ ਰਾਤ ਨੂੰ ਵੀ। ਇੱਕ ਚੀਜ਼ ਹੋਰ ਹੈ ਅਮਨੇ ਯਾਰ, ਮੈਂ ਇੱਕ ਚੀਜ਼ ਨੋਟ ਕਰੀ, ਸ਼ਾਇਦ ਤੈਂ ਵੀ ਕਰੀ ਹੋਏਗੀ। ਪਹਿਲਾਂ ਤਿਤਲੀਆਂ ਉੱਡਦੀਆਂ ਹੋਇਆ ਕਰਦੀਆਂ ਹਨਾ ਕਾਫੀ, ਇਸ ਮੌਸਮ ਦੇ ਵਿੱਚ ਖਾਸ ਕਰਕੇ ਤਿਤਲੀਆਂ ਹੋਇਆ ਕਰਦੀਆਂ, ਤਿਤਲੀ ਤਿਤਲੀ ਹਰ ਇੱਕ ਚੀਜ਼ ਹੋਰ ਤੀ ਤੇਰੀ ਜੁਗਨੂ ਘੁੰਮੇ ਕਰਦੇ ਰਾਤ ਨੂੰ।
ਹਾਂ। ਹਾਂ ਬਈ। ਹਾਂ। ਹਾਂ, ਟਮਟਮਾਵੇਂ ਦੇ।
ਪਤਾ ਕਿਉਂ ਖਤਮ ਹੋਏ ਉਹ?
ਹਾਂ, ਸਪਰੇਆਂ ਕਰਕੇ ਖਤਮ ਹੋ ਗਏ।
ਸਪਰੇਆਂ ਕਰਕੇ। ਉਰੇ ਜਿਸ ਤਰ੍ਹਾਂ ਆਪਾਂ ਸਪਰੇਅ ਕਰ ਰਹੇ ਹਾਂ ਨਾ, ਫਸਲ ਕੇ ਉੱਪਰ ਸਪਰੇਅ ਹੋ ਰਹੀ ਹੈ, ਉਹਨਾਂ ਨੇ ਇਸੀ ਚੀਜ਼ ਬਾਰੇ ਖਾਣਾ ਹੋਇਆ ਕਰਦਾ, ਉਹ ਇਸ ਚੀਜ਼ ਨੂੰ ਖਾ ਕੇ ਮਰ ਜਾ।
ਹੂੰ। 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 ਮਰ ਜੇ ਕਰਦੇ, ਸਹੀ ਬਾਤ ਹੈ।
ਹਰ ਉਹ ਚੀਜ਼ਾਂ ਕਹੀਂ ਮਤਲਬ ਕਿੱਥੀ ਨਾ ਕਿੱਥੀ
ਯਾਰ ਬਹੁਤ ਜ਼ਿਆਦਾ ਪ੍ਰਜਾਤੀਆਂ ਅਲੋਪ ਹੋ ਗਈਆਂ।
ਕਿੱਥੀ ਨਾ ਕਿੱਥੀ ਉਹ ਚੀਜ਼ਾਂ ਫਸਲ ਨੂੰ ਫਾਇਦਾ ਦੇ ਕਰਦੀਆਂ।
ਫਾਇਦਾ ਦੇ ਗਿਆ ਬਿਲਕੁਲ।
ਜੇ ਜਿਹੜਾ ਬੰਦਾ ਔਰਗੈਨਿਕ ਕਰ ਰਿਹਾ ਨਾ, ਉਹਨੂੰ ਉਹਨਾਂ ਚੀਜ਼ਾਂ ਦੀ ਲੋੜ ਪਵਾ ਅੱਜ ਵੀ।
ਹੂੰ। ਲੋੜ ਪਵਾ, ਹਾਂ।
ਮੈਂ ਹਜ਼ੂਰ ਸਾਹਿਬ ਗਿਆ ਤਾਂ ਉੱਧਰ ਇਹ ਚੀਜ਼ਾਂ ਹੈਗੀਆਂ ਹੁਣ ਵੀ, ਮਤਲਬ ਕਿ ਉਸ ਸਾਈਡ ਤਿਤਲੀਆਂ ਕਾਫੀ ਹੈ।
ਅੱਛਾ। ਅੱਛਾ। ਹੂੰ। ਹੂੰ।
ਤੇ ਹੋਰ ਮਤਲਬ ਕਿ ਜਿਸ ਤਰ੍ਹਾਂ ਆਪਣੇ ਸ਼ਾਇਦ ਮੈਂ ਵੀ ਮੰਨਿਆ ਸ਼ਾਇਦ ਜੁਗਨੂ ਵੀ ਦੇਖੇ ਆ ਉੱਥੇ ਰਾਤ ਨੂੰ, ਕਿਉਂਕਿ ਰਾਤ ਨੂੰ ਬਾਹਰ ਘੁੰਮਣ ਜਾਇਆ ਕਰਦੇ ਨਾ, ਜਿੱਧਰ ਆਪਾਂ ਉੱਪਰ ਖੜੇ ਆ, ਸੋ ਉਸ ਟਾਈਮ ਜੁਗਨੂ ਹੋਇਆ ਕਰਦੇ।
ਅੱਛਾ। ਹੂੰ। ਹੂੰ।
ਕਿਆ ਘੈਂਟ ਹੈ ਓਏ, ਓ ਮਾਈ ਗॉड
ਬਹੁਤ ਸੋਹਣਾ ਮੌਸਮ।
ਬਾਈ ਜੀ, ਵਿਊ ਔਸਮ ਵਿਊ, ਕਿਆ ਘੈਂਟ ਲੱਗ ਰਿਹਾ ਆਮਨੇ। ਬੱਦਲ ਦੇਖ ਕਿਸ ਤਰ੍ਹਾਂ ਚੱਲਦੇ ਜਾ ਰਹੇ ਹੈ। ਇਹ ਮਤਲਬ ਕਿ ਮੀਂਹ ਵਾਲੇ ਬੱਦਲ ਹੈ, ਇਹ ਹਵਾ ਖਿੱਚ ਕੇ ਲੈ ਕੇ ਜਾ ਰਹੀ ਹੈ। ਦੇਖ ਕਿੰਨਾ ਜ਼ਬਰਦਸਤ ਮੌਸਮ ਹੋਇਆ ਪਿਆ ਔਰ ਦਰਖਤ ਕੇ ਵਿੱਚ ਨੂੰ ਬੱਦਲ ਜਾਂਦੇ ਕਿੰਨੇ ਘੈਂਟ ਲੱਗ ਰਹੇ ਆ। ਜਾਣੇ ਨੂੰ ਸੜਕ 'ਪਾ ਨੂੰ ਵੀ ਜਾ ਸਕਾਂ, ਪਰ ਸੜਕ 'ਪਾ ਜਾਣੇ ਦਾ ਕਿਆ ਸਵਾਦ ਹੈ। ਆਫ ਰੋਡਿੰਗ ਕਰੋ, ਐਨ ਨਜ਼ਾਰੇਦਾਰ ਚੀਜ਼, ਐਨ ਵਧੀਆ ਸ਼ਾਂਤ ਮਾਹੌਲ, ਨਾ ਕੋਈ ਆਣਾ ਕਿਸੇ ਨੇ ਨਾ ਜਾਣਾ, ਐਨ ਵਧੀਆ ਤਰੀਕੇ ਨਾਲ ਘੁੰਮੋ ਫਿਰੋ, ਨਜ਼ਾਰੇ ਲਓ। ਇੱਛਾ ਤਾਂ ਥੋੜ੍ਹਾ ਜਿਹਾ ਟਾਈਮ ਹੋਰ ਸਪੈਂਡ ਕਰਨ ਦੀ ਸੀਗੀ, ਪਰ ਥੋੜ੍ਹਾ ਜਿਹਾ ਕੁ ਕੰਮ ਕਰਕੇ ਅਤੇ ਸਮੇਂ ਦੀ ਘਾਟ ਕਰਕੇ ਘਰਾਂ ਜਾਣਾ ਪੈਣਾ। ਸੋ ਫੋਨ ਆ ਲਿਆ, ਕਿੱਥੇ ਕੰਮ ਹੈ ਜ਼ਰੂਰੀ ਕਹਿੰਦੇ।
ਮਿੱਠੀ ਮਿੱਠੀ ਦਾਈ ਕੌਣ ਲਏਗਾ ਕਾਕਾ? ਮਿੱਠੀ ਮਿੱਠੀ।
ਲਓ ਜੀ, ਘਰ ਆ ਗਏ, ਹੁਣ ਵੀਡੀਓ ਨੂੰ ਕਰਦੇ ਹਾਂ ਐਡਿਟ। ਅੱਜ ਦੀ ਇੱਕ ਛੋਟੀ ਜਿਹੀ ਰਾਈਡ ਤੋਂ ਬਾਅਦ ਵਾਪਸ ਘਰ ਆ ਗਏ ਸੀਗੇ। ਹੁਣ ਘਰ ਦੇ ਨਿੱਕੇ ਮੋਟੇ ਕੰਮ ਕਰਨੇ ਨੇ, ਉਹ ਕੰਮ ਕਰਨ ਤੋਂ ਬਾਅਦ ਸਿਸਟਮ 'ਤੇ ਬੈਠ ਕੇ ਵੀਡੀਓ ਨੂੰ ਕਰਾਂਗੇ ਐਡਿਟ ਅਤੇ ਆਪਣੇ ਦਿਨ ਦਾ ਐਂਡ ਇੱਥੇ ਹੀ ਹੋ ਰਿਹਾ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਦਿਨ ਅਤੇ ਇੱਕ ਨਵੀਂ ਸਵੇਰ ਦੇ ਨਾਲ। ਉਦੋਂ ਤੱਕ tata, good bye.
Tata, see you, goodbye.